ਇਸ ਵੇਲੇ ਘਰ 'ਚ ਤੰਦਰੁਸਤੀ ਸੀ, ਘਰ ਵਾਲੀ ਵੀ ਸਹੀ ਸੀ, ਸਮਾਨ ਬਣਾ ਕੇ ਦਿੰਦੀ ਸੀ, ਬਾਹਰ ਜਾ ਕੇ ਵੇਚਦੇ ਸੀ, ਸਾਰਾ ਪਰਿਵਾਰ ਰਲ ਮਿਲ ਕੇ ਮਿਹਨਤ ਕਰਦਾ ਸੀ।
ਹਾਂਜੀ ਹਾਂਜੀ, ਅਸੀਂ ਆਪਾਂ ਪਰਿਵਾਰ ਸਾਰਾ ਮਿਹਨਤ ਕਰਦੇ ਸੀ ਰਲ ਮਿਲ ਕੇ। ਹੁਣ ਰਕਾਜ ਜਿਹੜਾ ਮਤਲਬ ਇਹ ਵੀ ਮੰਜੇ 'ਤੇ ਪੈ ਗਈ, ਹੁਣ ਮੇਰਾ ਵੀ ਕੰਮ ਠੱਪ ਹੋ ਗਿਆ। ਇਸ ਕਰਕੇ ਸਾਡੀ ਮਦਦ ਕੀਤੀ ਜਾਵੇ ਥੋੜ੍ਹੀ ਤੋਂ ਥੋੜ੍ਹੀ, ਅਤੇ ਆਪਾਂ ਜਿਹੜਾ ਕਰਜ਼ਾ ਉਹ ਅਸੀਂ ਆਪੇ ਲਾਹ ਸਕਦੇ ਹਾਂ, ਮਦਦ ਕੀਤੀ ਜਾਵੇ ਬਸ। ਬੱਚੀਆਂ ਵੀ ਤੰਗ ਕਰਦੀਆਂ ਸਵੇਰ ਨੂੰ ਵੀ ਪਾਪਾ ਪੈਸੇ ਦੇ ਦੇ, ਪਾਪਾ ਹੁਣ ਪੈਸੇ ਕਿੱਥੋਂ ਦੇਵੇ? ਜੇ ਮੇਰਾ ਕੰਮ ਚੱਲੂਗਾ ਤਾਂ ਪਾਪਾ ਪੈਸੇ ਦਊਗਾ ਲਿਆ ਕੇ। 10-15 ਹਜ਼ਾਰ, 20,000 ਆ ਹੀ ਜਾਂਦਾ। ਹਾਂਜੀ, ਹਰ ਇੱਕ ਚੀਜ਼ ਤਾਂ ਮਤਲਬ ਮਹਿੰਗੀ ਹੋ ਗਈ ਹੁਣ, ਬੰਦਾ ਕਰੂਗਾ ਕੀ? ਹਾਂਜੀ।
15 ਤੋਂ 20 ਹਜ਼ਾਰ ਰੁਪਇਆ ਨਿਰੰਜਨ ਨੇ ਦੱਸਿਆ ਕਿ ਮੇਰਾ ਕੰਮ ਦੁਬਾਰਾ ਤੋਂ ਸਟਾਰਟ ਹੋ ਸਕਦਾ ਜੇ ਮੇਰਾ 15 ਤੋਂ 20 ਹਜ਼ਾਰ ਰੁਪਇਆ ਜਿਹੜਾ ਮਦਦ ਹੋ ਜਾਵੇ। ਮਦਦ ਪੈਸੇ ਨਹੀਂ ਉਹਨੂੰ ਚਾਹੀਦੇ, ਉਸ ਨੂੰ ਰੁਜ਼ਗਾਰ ਚਾਹੀਦਾ ਵਾ। ਔਰ ਪਰਿਵਾਰ ਦਾ ਨੰਬਰ ਆ 77102 53457, 7710253457। ਗੁਰਦਾਸਪੁਰ ਦੇ ਪਿੰਡ ਅੰਮੋ ਨੰਗਲ ਦੀ ਇੱਕ ਐਸੀ ਤਸਵੀਰ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਅੱਜ ਸਾਂਝੀ ਕਰਾਂਗੇ ਕਿ ਜੋ ਤਸਵੀਰ ਮਦਦ ਮੰਗਦੀ ਏ। ਮਦਦ ਕੀ ਏ? ਰੁਜ਼ਗਾਰ ਮੰਗਦੀ ਏ। ਦੋ ਧੀਆਂ ਦਾ ਬਾਪ ਰੁਜ਼ਗਾਰ ਮੰਗਦਾ ਵਾ। ਰੁਜ਼ਗਾਰ ਕੀ ਮੰਗਦਾ ਵਾ ਕਿ ਮੈਂ ਪਹਿਲਾਂ ਕੰਮ ਕਰਦਾ ਸੀ, ਗੋਲ ਗੱਪਿਆਂ ਦੀ ਰੇਹੜੀ ਲਾਉਂਦਾ ਸੀ, ਘਰਵਾਲੀ ਦਾ ਇਲਾਜ ਕਰਾਇਆ, ਬਹੁਤ ਸਾਰੇ ਪੈਸੇ ਸੀ, ਲੋਕਾਂ ਨੇ ਮਦਦ ਕੀਤੀ, ਇਲਾਕੇ ਦੇ ਲੋਕਾਂ ਨੇ, ਰਿਸ਼ਤੇਦਾਰਾਂ ਨੇ, ਕਰਜ਼ਾਈ ਹੋ ਗਿਆ। ਕਰਜ਼ਾ ਮੈਂ ਆਪੇ ਉਤਾਰ ਲਵਾਂਗਾ, ਕਰਜ਼ੇ ਦੀ ਕੋਈ ਸਮੱਸਿਆ ਨਹੀਂ, ਕਰਜ਼ਾ ਮੈਂ ਉਤਾਰ ਲਵਾਂਗਾ, ਪਰ ਮੇਰਾ ਰੁਜ਼ਗਾਰ ਫਿਰ ਤੋਂ ਦੁਬਾਰਾ ਤੋਂ ਚੱਲ ਪਵੇ। ਰੁਜ਼ਗਾਰ ਜ਼ਿਆਦਾ ਨਹੀਂ, ਗੋਲਗੱਪੇ ਦੀ ਰੇਹੜੀ ਲਾਉਂਦਾ ਸੀ, ਸਾਰੀ ਰਾਸ ਖਤਮ ਹੋ ਗਈ। ਘਰ ਵਾਲੀ ਸਾਥ ਦਿੰਦੀ ਸੀ ਪਹਿਲਾਂ, ਨਾਲ ਉਸਦੇ ਰੇਹੜੀ ਦਾ ਸਾਰਾ ਸਮਾਨ ਬਣਾ ਕੇ ਦਿੰਦੀ ਸੀ ਉਹਨੂੰ ਤੇ ਬਾਜ਼ਾਰ ਜਾ ਕੇ ਵੇਚਦਾ ਸੀ ਤੇ ਆਪਣੇ ਪਰਿਵਾਰ ਨੂੰ ਪਾਲਦਾ ਸੀ ਇੱਕ ਚੰਗੇ ਢੰਗ ਦੇ ਨਾਲ, ਚੰਗੇ ਤਰੀਕੇ ਦੇ ਨਾਲ। ਪਰ ਜਦੋਂ ਘਰ ਵਾਲੀ ਮੰਜੇ ਤੇ ਪੈ ਗਈ ਤਾਂ ਉਹਦਾ ਵੀ ਕਿਤੇ ਨਾ ਕਿਤੇ ਰੁਜ਼ਗਾਰ ਖਤਮ ਹੋ ਗਿਆ। ਹੁਣ ਉਹ ਕਹਿੰਦਾ ਵਾ ਕਿ ਮੇਰਾ ਥੋੜ੍ਹਾ ਬਹੁਤਾ ਮੇਰੀ ਮਦਦ ਹੋ ਜਾਏ, ਜਿਸ ਦੇ ਨਾਲ ਮੈਂ ਫਿਰ ਤੋਂ ਰੇਹੜੀ ਲਾਉਣ ਲੱਗ ਪਾਂ ਤੇ ਫਿਰ ਤੋਂ ਆਪਣੇ ਘਰ ਦੀ ਗਰੀਬੀ ਦੂਰ ਕਰਾਂ, ਆਪਣੇ ਬੱਚਿਆਂ ਨੂੰ ਇੱਕ ਚੰਗੇ ਤਰੀਕੇ ਨਾਲ ਪੜ੍ਹਾ ਲਿਖਾ ਸਕਾਂ। ਦੋ ਧੀਆਂ ਦਾ ਬਾਪ ਆ, ਭੈਣ ਨਾਲ ਬਿਮਾਰ ਜਿਹੜੀ ਲਗਾਤਾਰ 1 ਸਾਲ ਤੋਂ ਬਿਮਾਰ ਸੀ ਤੇ ਜਿਸ ਦਾ ਇਲਾਜ ਉਸ ਵੀਰ ਵੱਲੋਂ ਕਰਾਇਆ ਗਿਆ, ਲੱਖਾਂ ਰੁਪਈਏ ਇਸ ਭੈਣ ਦੇ ਉੱਤੇ ਉਸਨੇ ਲਾ ਦਿੱਤੇ। ਉਸ ਦੀ ਜ਼ਿੰਦਗੀ ਜਿਹੜੀ ਆ, ਆਪਣੀ ਜੀਵਨ ਸਾਥੀ ਦੀ ਉਸਨੇ ਜ਼ਿੰਦਗੀ ਜਿਹੜੀ ਆ ਬਚਾਈ ਹੈ ਪਰਮਾਤਮਾ ਦੇ ਅੱਗੇ ਅਰਦਾਸ ਕਰਕੇ ਅਤੇ ਨਾਲ ਹਸਪਤਾਲਾਂ ਦੇ ਵਿੱਚ ਪੈਸੇ ਦੇ ਕੇ। ਤੁਸੀਂ ਦੇਖ ਸਕਦੇ ਹੋ ਤਸਵੀਰ ਦੇ ਜ਼ਰੀਏ ਕਿ ਇਸ ਭੈਣ ਦੇ ਦਿਮਾਗ ਦੇ ਵਿੱਚ ਰਸੋਲੀ ਸੀ, ਦਿਮਾਗ ਦਾ ਆਪਰੇਟ ਐਡਾ ਕੁ ਵੱਡਾ ਹੋਇਆ ਕਿ ਜਿਹੜੀ ਅਸੀਂ ਤਸਵੀਰ ਨਹੀਂ ਸਾਂਝੀ ਕਰ ਸਕਦੇ, ਤਸਵੀਰ ਅਸੀਂ ਸਾਂਝੀ ਨਹੀਂ ਕਰ ਸਕਦੇ। ਉਸ ਭੈਣ ਦੇ ਸਿਰ ਦਾ ਆਪਰੇਸ਼ਨ ਹੁੰਦਾ ਵਾ ਤਾਂ ਸਿਰ ਦੇ ਵਿੱਚ ਰਸੋਲੀ ਸੀ।
ਲੱਖਾਂ ਰੁਪਈਏ ਖਰਚ ਕੇ ਉਸ ਭੈਣ ਦੀ ਜ਼ਿੰਦਗੀ ਤਾਂ ਉਸ ਵੀਰ ਨੇ ਬਚਾ ਦਿੱਤੀ ਹੈ, ਉਸਦੇ ਘਰ ਵਾਲੇ ਨੇ, ਪਰ ਹੁਣ ਆਪ ਜਿਹੜਾ ਵਾ ਬੇਰੋਜ਼ਗਾਰ ਹੋ ਗਿਆ ਵਾ, ਕੰਮਕਾਜ ਜਿਹੜਾ ਸੀ ਉਹ ਸਾਰਾ ਠੱਪ ਹੋ ਗਿਆ ਵਾ। ਸਿਰਫ ਤਾਂ ਸਿਰਫ ਮਦਦ ਮੰਗਦਾ ਵਾ ਕਿ ਮੇਰਾ ਫਿਰ ਤੋਂ ਕੰਮ ਦੁਬਾਰਾ ਤੋਂ ਚੱਲ ਪਵੇ, ਮੇਰੀ ਕੋਈ ਮਦਦ ਇਸ ਤਰੀਕੇ ਦੀ ਕਰ ਦੇਵੇ ਕਿ ਮੇਰਾ ਰੁਜ਼ਗਾਰ ਫਿਰ ਤੋਂ ਸ਼ੁਰੂ ਹੋ ਜਾਵੇ, ਜਿਸ ਦੇ ਨਾਲ ਮੈਂ ਆਪਣੇ ਪਰਿਵਾਰ ਨੂੰ ਫਿਰ ਤੋਂ ਪਾਲ ਲਵਾਂ। ਗੱਲਬਾਤ ਜ਼ਰੂਰ ਕਰ ਲਾਂਗੇ ਭਾਈ ਨਾਲ। ਭਾਈ, ਨਾਮ ਕੀ ਤੁਹਾਡਾ?
ਨਿਰੰਜਨ ਸਿੰਘ।
ਨਿਰੰਜਨ, ਪਹਿਲਾਂ ਹਾਲਾਤ ਕੀ ਸੀ?
ਪਹਿਲੋਂ ਹਾਲਾਤ ਸਾਲ ਹੋ ਗਿਆ ਮੰਜੇ 'ਤੇ ਪਈ ਨੂੰ ਅਤੇ ਮੂੰਹ ਵਿੰਗਾ ਹੋਣ ਡਿਆ ਪੈਂਦਾ ਸੀ ਅਤੇ ਮੁੜ ਕੇ ਫਿਰ ਅਸੀਂ ਬਿਆਸ ਗਏ ਅਤੇ ਬਿਆਸ ਵਾਲਿਆਂ ਨੇ ਆਖਿਆ ਆਪਰੇਸ਼ਨ ਹੋਣਾ ਵਾ, ਫਿਰ ਅਸੀਂ ਚੰਡੀਗੜ੍ਹ ਲੈ ਗਏ ਹਾਂ ਅਤੇ ਮਤਲਬ ਦੀਵਾਲੀ ਵੀ ਨਹੀਂ ਵੇਖੀ ਅਸੀਂ ਅਤੇ ਉਸੇ ਵੇਲੇ ਭੱਜ ਗਏ ਅਤੇ ਜਿਹੜਾ ਰੇਹੜੀ ਦਾ ਕੰਮ ਸੀ ਉਹ ਵੀ ਠੱਪ ਹੋ ਗਿਆ ਸਾਡਾ ਅਤੇ ਕੰਮ ਵੀ ਇਹਦੇ ਨਾਲ ਹੀ ਚੱਲਦਾ ਸੀ, ਇਹ ਠੀਕ ਹੋ ਗਈ ਅਤੇ ਸਾਨੂੰ ਮਦਦ ਚਾਹੀਦੀ ਜੀ। ਹਾਂਜੀ।
ਅੱਛਾ, ਕਿੰਨੇ ਕੁ ਪੈਸੇ ਇਲਾਜ ਦੇ ਉੱਤੇ ਲਾ ਦਿੱਤੇ ਭੈਣ ਦੇ?
ਰੁਪਈਆ ਲੱਖ 1.5 ਲੱਖ ਰੁਪਈਆ ਲੱਗ ਗਿਆ ਜੀ। ਹਾਂਜੀ, ਮਦਦ ਵੀ ਲੋਕਾਂ ਨੇ ਬਥੇਰੀ ਕੀਤੀ ਜਿਨ੍ਹਾਂ ਨੇ ਕੀਤੀ ਹੈ ਜੀ, ਅਤੇ ਇਹ ਕਰਕੇ ਮਤਲਬ ਸਾਡੀ ਮਦਦ ਕੀਤੀ ਜਾਵੇ, ਦੁਬਾਰਾ ਤੋਂ ਅਸੀਂ ਕੰਮ ਚਾਲੂ ਕਰ ਸਕੀਏ।
ਬਿਲਕੁਲ, ਨਿਰੰਜਨ ਸਿੰਘ ਚਾਹੇ ਕਰਜ਼ਾਈ ਹੋ ਗਿਆ ਵਾ, ਪਰ ਉਸਨੇ ਮਦਦ ਕੀ ਮੰਗੀ ਏ? ਸਿਰਫ ਤਾਂ ਸਿਰਫ ਆਪਣਾ ਰੁਜ਼ਗਾਰ ਹੀ ਮੰਗਿਆ ਵਾ। ਪੈਸੇ ਕਹਿੰਦਾ ਮੈਂ ਕਰਜ਼ੇ ਜਿਹੜਾ ਚੁੱਕਿਆ ਉਹ ਮੈਂ ਲਾਹ ਲਾਂਗਾ, ਜੇਕਰ ਮੈਂ ਕੰਮ ਕਰਾਂਗਾ ਤਾਂ ਮੈਂ ਉਸ ਨੂੰ ਉਤਾਰ ਲਵਾਂਗਾ। ਬੰਦਾ ਹਿੰਮਤੀ ਹੈ, ਹਿੰਮਤ ਉਸੇ ਤਰ੍ਹਾਂ ਦੀ ਕਾਇਮ ਆ ਕਿ ਮੈਨੂੰ ਰੁਜ਼ਗਾਰ ਮਿਲ ਜਾਵੇ ਤਾਂ ਮੈਂ ਫਿਰ ਤੋਂ ਆਪਣੇ ਪਰਿਵਾਰ ਨੂੰ ਚੰਗਾ ਪੜ੍ਹਾ ਲਿਖਾ ਸਕਾਂ ਬੱਚਿਆਂ ਨੂੰ। ਬੱਚੇ ਕਿਹੜੀ ਕਿਹੜੀ ਕਲਾਸ 'ਚ?
ਇੱਕ ਪੰਜਵੀਂ 'ਚ, ਇੱਕ ਨੌਵੀਂ 'ਚ ਪੜ੍ਹਨ ਲਈ ਅਤੇ ਉਹਦਾ ਵੀ ਮਤਲਬ ਹੁਣ ਖਰਚਾ ਆਉਣ ਡਿਆ ਵਾ ਸਕੂਲ ਦਾ ਅਤੇ ਉਹ ਵੀ ਫੀਸਾਂ ਫੂਸਾਂ ਤਾਰਨੀਆਂ ਪੈਂਦੀਆਂ, ਉਹ ਰੁਜ਼ਗਾਰ ਤਾਂ ਖਤਮ ਹੋ ਗਿਆ ਅਤੇ ਇਸ ਕਰਕੇ ਸਾਡੀ ਬੇਨਤੀ ਕੀਤੀ ਜਾਂਦੀ ਆ ਵੀ ਸਾਨੂੰ ਮਤਲਬ ਦੁਬਾਰਾ ਤੋਂ ਅਸੀਂ ਆਪਣਾ ਕੰਮ ਕਰ ਸਕੀਏ।
ਸਮਾਂ ਯਾਦ ਨਹੀਂ ਆਉਂਦਾ ਉਹ ਜਿਸ ਵੇਲੇ ਘਰ 'ਚ ਤੰਦਰੁਸਤੀ ਸੀ, ਘਰ ਵਾਲੀ ਵੀ ਸਹੀ ਸੀ, ਸਮਾਨ ਬਣਾ ਕੇ ਦਿੰਦੀ ਸੀ, ਬਾਹਰ ਜਾ ਕੇ ਵੇਚਦੇ ਸੀ, ਸਾਰਾ ਪਰਿਵਾਰ ਰਲ ਮਿਲ ਕੇ ਮਿਹਨਤ ਕਰਦਾ ਸੀ।
ਹਾਂਜੀ ਹਾਂਜੀ, ਅਸੀਂ ਆਪਾਂ ਪਰਿਵਾਰ ਸਾਰਾ ਮਿਹਨਤ ਕਰਦੇ ਸੀ ਰਲ ਮਿਲ ਕੇ। ਹੁਣ ਰੁਜ਼ਗਾਰ ਜਿਹੜਾ ਮਤਲਬ ਇਹ ਵੀ ਮੰਜੇ 'ਤੇ ਪੈ ਗਈ, ਹੁਣ ਮੇਰਾ ਵੀ ਕੰਮ ਠੱਪ ਹੋ ਗਿਆ। ਇਸ ਕਰਕੇ ਸਾਡੀ ਮਦਦ ਕੀਤੀ ਜਾਵੇ ਥੋੜ੍ਹੀ ਤੋਂ ਥੋੜ੍ਹੀ ਅਤੇ ਆਪਾਂ ਜਿਹੜਾ ਕਰਜ਼ਾ ਉਹ ਅਸੀਂ ਆਪੇ ਲਾਹ ਸਕਦੇ ਹਾਂ, ਮਦਦ ਕੀਤੀ ਜਾਵੇ ਬਸ।
ਬਿਲਕੁਲ, ਰਿਸ਼ਤੇਦਾਰਾਂ ਨੇ ਕੋਈ ਬਾਂਹ ਫੜੀ ਹੈ? ਕੋਈ ਉਹਨਾਂ ਨਾਲ ਗੱਲਬਾਤ ਕੀਤੀ ਕਿ ਮੈਂ ਫਿਰ ਰੁਜ਼ਗਾਰ ਕਰਨਾ ਵਾ, ਮੈਨੂੰ ਰੁਜ਼ਗਾਰ ਫਿਰ ਕਰਕੇ ਦਿੱਤਾ ਜਾਵੇ ਜਾਂ ਮੇਰਾ ਕੰਮ ਫਿਰ ਤੋਂ ਸ਼ੁਰੂ ਹੋ ਜਾਵੇ, ਮੇਰੀ ਮਦਦ ਕਰੋ?
ਉਹਨਾਂ ਨੇ ਵੀ ਮਦਦ ਪਹਿਲੋਂ ਕੀਤੀ, ਹੁਣ ਆਂਦੇ ਵੀ ਇਹ ਮਤਲਬ ਤੇਰੀ ਪਹਿਲੋਂ ਮਦਦ ਕਰ ਦਿੱਤੀ ਤਾਂ ਹੁਣ ਅਸੀਂ ਕੀ ਕਰੀਏ ਮਦਦ। ਅਤੇ ਬਥੇਰਾ ਲੋਕਾਂ ਨੂੰ ਆਖਿਆ, ਰਿਸ਼ਤੇਦਾਰਾਂ ਨੂੰ ਵੀ ਮੇਰੀ ਮਦਦ ਕਰੋ ਅਤੇ ਮੈਂ ਆਪਣਾ ਰੁਜ਼ਗਾਰ ਦੁਬਾਰਾ ਤੋਂ ਚਾਲੂ ਕਰ ਸਕਦਾ।
ਬੱਚੀਆਂ ਨਹੀਂ ਕੋਈ ਤੰਗ ਕਰਦੀਆਂ, ਪਾਪਾ ਇਹ ਲੈਣਾ, ਪਾਪਾ ਇਹ ਲੈਣਾ? ਸਕੂਲ ਜਾਂਦੀਆਂ ਨੇ, ਵੇਖ ਕੇ ਦਿਲ ਕਰਦਾ ਬੱਚਿਆਂ ਨੂੰ।
ਹਾਂਜੀ ਹਾਂਜੀ, ਬੱਚੀਆਂ ਵੀ ਤੰਗ ਕਰਦੀਆਂ ਸਵੇਰ ਨੂੰ ਵੀ ਪਾਪਾ ਪੈਸੇ ਦੇ ਦੇ, ਪਾਪਾ ਹੁਣ ਪੈਸੇ ਕਿੱਥੋਂ ਦੇਵੇ, ਜੇ ਮੇਰਾ ਕੰਮ ਚੱਲੂਗਾ ਤਾਂ ਪਾਪਾ ਪੈਸੇ ਦਊਗਾ ਲਿਆ ਕੇ। ਇਸ ਕਰਕੇ ਮਤਲਬ ਸਾਡਾ ਕੰਮ ਠੱਪ ਹੋਇਆ ਪਿਆ ਵਾ ਜੀ। ਥੋੜ੍ਹਾ ਮਤਲਬ ਮਦਦ ਕੀਤੀ ਜਾਵੇ, ਅਸੀਂ ਕਰਜ਼ਾ ਅਸੀਂ ਆਪੇ ਲਾਹ ਲਵਾਂਗੇ, ਕਰਜ਼ੇ ਦੀ ਨਹੀਂ ਕੋਈ ਗੱਲ।
ਬਿਲਕੁਲ, ਬਾਰ-ਬਾਰ ਨਿਰੰਜਨ ਸਿੰਘ ਇੱਕੋ ਹੀ ਗੱਲ ਕਹਿੰਦਾ ਕਿ ਕਰਜ਼ਾ ਅਸੀਂ ਲਾਹ ਲਾਂਗੇ। ਭੈਣ ਨਾਲ ਦੇ ਕੰਮ ਕਰਕੇ ਦਿੰਦੇ ਸੀ, ਬਾਹਰ ਰੇਹੜੀ ਲਾਉਂਦੇ ਸੀ ਜਾ ਕੇ, ਲੱਗਦਾ ਕਿ ਕਰਜ਼ਾ ਭਾਰ ਲਾਹ ਲੇਗਾ ਆਪੇ ਘਰ ਵਾਲਾ?
ਹਾਂਜੀ, ਬਸ ਕੰਮ ਚੱਲਣਾ ਚਾਹੀਦਾ ਸਾਡਾ। ਹਾਂਜੀ। ਮੇਰੀਆਂ ਦੋ ਬੇਟੀਆਂ, ਇੱਕ 12 ਸਾਲਾਂ ਦੀ, ਇੱਕ 5 ਸਾਲ ਦੀ ਹੈ। ਹਾਂਜੀ, ਇੱਕ ਪੰਜਵੀਂ 'ਚ ਪੜ੍ਹਦੀ, ਇੱਕ ਨੌਵੀਂ 'ਚ। ਬਸ ਬੇਟਾ ਨਹੀਂ ਹੈਗਾ, ਹਸਬੈਂਡ ਹੀ ਆ, ਸਾਰੇ ਇਹਦੇ ਸਿਰ 'ਤੇ ਹੀ ਆ ਕੰਮ।
ਭੈਣ ਬਿਮਾਰ ਹੋ ਗਈ ਹੈ ਤੇ ਇੱਕਦਮ ਕੰਮ ਵੀ ਚਲਾ ਗਿਆ ਹੈ ਨਾ, ਮੰਜੇ ਤੇ ਪੈ ਗਏ ਹੋ ਤੁਸੀਂ। ਚੰਗੇ ਹੀ ਤੰਦਰੁਸਤ ਸੀ, ਚਲੋ ਘਰ ਵਾਲੇ ਨੂੰ ਕਰਕੇ ਦਿੰਦੇ ਸੀ ਥੋੜ੍ਹਾ ਬਹੁਤਾ ਤੇ ਬਾਹਰ ਜਾ ਕੇ ਵਿਚਾਰਾ ਵੇਚ ਵੱਟ ਕੇ ਤੇ ਘਰ ਲਿਆ ਕੇ।
ਨਾਲ ਬੇਟੀਆਂ ਵੀ ਹੈਲਪ ਕਰਾਉਂਦੀਆਂ ਸੀਗੀਆਂ। ਹਾਂਜੀ।
ਸਮਾਂ ਨਹੀਂ ਯਾਦ ਆਉਂਦਾ ਉਹ ਕਿ ਕਿਹੜੇ ਸਮਾਂ ਸੀ, ਕਿੰਨਾ ਵਧੀਆ ਸੀ ਸਾਡਾ ਘਰ ਚੱਲਦਾ ਪਿਆ।
ਹਾਂਜੀ, ਬਹੁਤ ਵਧੀਆ ਸੀਗਾ ਪਹਿਲਾਂ। ਕਰਜ਼ਾ ਤਾਂ ਲੱਥ ਹੀ ਜਾਣਾ ਵਾ, ਲਾ ਲਾਂਗੇ, ਪਰ ਹੁਣ ਮਤਲਬ ਜੁਗਾੜ ਕੋਈ ਹੋਣਾ ਚਾਹੀਦਾ ਨਾ ਕੋਲ। ਰਸਤ ਵੀ ਸਾਰੀ ਮੁੱਕ ਗਈ ਕੋਈ।
ਅੱਛਾ, ਕਿੰਨੇ ਕਿੰਨੇ ਕੁ ਦਾ ਖਰਚਾ ਭਾਈ?
ਹਾਂਜੀ,
ਕਿੰਨੇ ਕੁ ਦਾ ਟੋਟਲ ਖਰਚਾ ਜਿਹੜੇ ਦੁਬਾਰਾ ਤੋਂ ਕੰਮ ਸ਼ੁਰੂ ਹੋ ਜਾਏ?
ਦੁਬਾਰਾ ਤੋਂ ਖਰਚਾ ਮਤਲਬ ਕਾਫੀ ਆ ਜਾਂਦਾ ਵਾ ਜੇ ਕਰੀਏ ਤਾਂ 10-15 ਹਜ਼ਾਰ, 20 ਹਜ਼ਾਰ ਆ ਹੀ ਜਾਂਦਾ ਵਾ। ਹਾਂਜੀ, ਹਰ ਇੱਕ ਚੀਜ਼ ਤਾਂ ਮਤਲਬ ਮਹਿੰਗੀ ਹੋ ਗਈ ਹੁਣ, ਬੰਦਾ ਕਰੂਗਾ ਕੀ? ਹਾਂਜੀ।
ਜੀ ਬਿਲਕੁਲ, 15 ਤੋਂ 20 ਹਜ਼ਾਰ ਰੁਪਇਆ ਨਿਰੰਜਨ ਨੇ ਦੱਸਿਆ ਕਿ ਮੇਰਾ ਕੰਮ ਦੁਬਾਰਾ ਤੋਂ ਸਟਾਰਟ ਹੋ ਸਕਦਾ ਜੇ ਮੇਰਾ 15 ਤੋਂ 20 ਹਜ਼ਾਰ ਰੁਪਇਆ ਜਿਹੜਾ ਮਦਦ ਹੋ ਜਾਵੇ। ਮਦਦ ਪੈਸੇ ਨਹੀਂ ਉਹਨੂੰ ਚਾਹੀਦੇ, ਉਸ ਨੂੰ ਰੁਜ਼ਗਾਰ ਚਾਹੀਦਾ ਵਾ। ਹਿੰਮਤੀ ਹੈ, ਕਹਿੰਦਾ ਮੇਰਾ ਰੁਜ਼ਗਾਰ ਚੱਲ ਜਾਵੇ ਫਿਰ, ਜਿਸ ਦੇ ਨਾਲ ਮੈਂ ਆਪਣੀ ਬੱਚੀਆਂ ਨੂੰ, ਆਪਣੀ ਘਰਵਾਲੀ ਨੂੰ ਫਿਰ ਤੋਂ ਇੱਕ ਸਹੀ ਤਰੀਕੇ ਨਾਲ ਉਹਨਾਂ ਦੀ ਪਰਵਰਿਸ਼ ਜਿਹੜੀ ਕਰ ਸਕਾਂ। ਧੀ ਪੜ੍ਹਦੀ ਹੈ ਇੱਕ ਨੌਵੀਂ 'ਚ ਤੇ ਇੱਕ ਪੰਜਵੀਂ 'ਚ, ਦੋ ਧੀਆਂ ਵਾ। ਬੇਟਾ ਹੋਇਆ ਸੀ ਤੇ ਉਸਦੀ ਮੌਤ ਹੋ ਗਈ ਸੀ ਬਚਪਨ ਵੇਲੇ ਹੀ, ਤਾਂ ਉਸ ਤੋਂ ਬਾਅਦ ਦੋਵਾਂ ਧੀਆਂ ਦਾ ਬਾਪ ਜਿਹੜਾ ਬੇਬਸ ਹੈ। ਇਸ ਵੇਲੇ ਉਹਦੇ ਹੱਥ 'ਚ ਕੁਛ ਨਹੀਂ ਹੈਗਾ, ਸਿਰਫ ਤੇ ਸਿਰਫ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਵਾ ਕਿ ਮੇਰਾ ਕੰਮ ਫਿਰ ਤੋਂ ਚਾਲੂ ਹੋ ਜੇ, ਕੋਈ ਸਮਾਜ ਸੇਵੀ ਅੱਗੇ ਆਵੇ ਜੋ ਇਸ ਦੀ ਮਦਦ ਕਰੇ, ਜਿਸ ਦੇ ਨਾਲ ਇਸ ਨੂੰ ਰੁਜ਼ਗਾਰ ਮਿਲ ਜਾਵੇ। ਭਾਈ ਨੰਬਰ ਕੀ ਤੇਰਾ? ਨੰਬਰ ਪਤਾ, ਫੋਨ ਨੰਬਰ?
ਅਰਸ਼, ਮੈਂ ਪੜ੍ਹਿਆ ਨਹੀਂ ਜੀ, ਉਹ ਮੇਰੀ ਕੋਲ ਬੇਟੀ ਨੂੰ ਪਤਾ ਜੀ। ਹਾਂਜੀ।
ਜੀ ਬਿਲਕੁਲ, ਅਸੀਂ ਚਾਹਾਂਗੇ ਇਸ ਪਰਿਵਾਰ ਦਾ ਨੰਬਰ ਦੇਣਾ ਨਾਲ ਦੀ ਨਾਲ, ਤਾਂ ਜੋ ਇਸ ਵੀਰ ਦੀ ਮਦਦ ਹੋ ਜਾਵੇ। ਪਰਿਵਾਰ ਦਾ ਨੰਬਰ ਆ 77102 77102 53457, 7710253457 ਪਰਿਵਾਰ ਦਾ ਨੰਬਰ ਆ। ਡਿਸਟ੍ਰਿਕਟ ਗੁਰਦਾਸਪੁਰ ਦੇ ਅੰਮੋ ਨੰਗਲ ਦਾ ਰਹਿਣ ਵਾਲਾ ਪਰਿਵਾਰ ਆ ਨਿਰੰਜਨ ਸਿੰਘ, ਜੋ ਲਗਾਤਾਰ ਰੇਹੜੀ ਲਾ ਕੇ ਘਰ ਦਾ ਗੁਜ਼ਾਰਾ ਕਰਦਾ ਸੀ, ਪਰ ਜਦੋਂ ਘਰ ਵਾਲੀ ਬਿਮਾਰ ਹੋ ਜਾਂਦੀ ਹੈ ਤਾਂ ਕੰਮ ਵੀ ਕਿਤੇ ਨਾ ਕਿਤੇ ਉਸਦਾ ਖੁੱਸ ਜਾਂਦਾ ਵਾ, ਕੰਮ ਵੀ ਹੱਥੋਂ ਚਲਾ ਜਾਂਦਾ। ਜਿਹੜਾ ਕੰਮ ਨਾਲ ਗੁਜ਼ਾਰਾ ਕਰਦਾ ਸੀ ਘਰ ਦਾ, ਉਹ ਕਿਤੇ ਨਾ ਕਿਤੇ ਰੁਕ ਜਾਂਦਾ ਵਾ। ਤਾਂ ਹੁਣ ਔਖਾ ਹੋਇਆ ਵਾ, ਜਿੱਥੇ ਪਰਿਵਾਰ ਨੂੰ ਪਾਲਣਾ ਔਖਾ ਹੋਇਆ ਵਾ, ਉੱਥੇ ਨਾਲ ਦੀ ਨਾਲ ਲੋਕ ਤਾਨੇ ਮਿਹਣੇ ਪੈਸੇ ਮੰਗਦੇ ਨੇ ਜਿਨ੍ਹਾਂ ਨੇ ਪੈਸੇ ਲੈਣੇ ਆ, ਪਰ ਉਹਨੇ ਕਰਜ਼ਾ ਲਾਹੁਣ ਲਈ ਕਿਸੇ ਨੂੰ ਨਹੀਂ ਕਿਹਾ, ਕਿਸੇ ਕੋਲੋਂ ਮਦਦ ਨਹੀਂ ਮੰਗੀ ਕਿ ਮੈਨੂੰ ਲੱਖ ਦੇ ਦਿਓ, 2 ਲੱਖ ਦੇ ਦਿਓ, ਮੇਰਾ ਕਰਜ਼ਾ ਉਤਰ ਜੇ। ਮਦਦ ਮੰਗੀ ਹੈ ਰੁਜ਼ਗਾਰ ਦੀ ਕਿ ਮੇਰਾ ਦੁਬਾਰਾ ਤੋਂ ਕੰਮ ਸ਼ੁਰੂ ਹੋ ਜਾਵੇ, ਜਿਸ ਦੇ ਨਾਲ ਮੈਂ ਆਪਣੇ ਘਰ ਨੂੰ ਫਿਰ ਤੋਂ ਇੱਕ ਚੰਗੇ ਢੰਗ ਨਾਲ ਇੱਕ ਗੱਡੀ ਨੂੰ ਪਟਰੀ ਤੇ ਚਾੜ੍ਹ ਸਕਾਂ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਜਤਿੰਦਰ ਕੁੰਡਲ, daily post punjabi, Gurdaspur.